ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਸੋ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਅੱਜ ਆਪਾਂ ਫਿਰ ਆ ਗਏ ਸੀਗੇ ਔਰਤੋਂ ਦੇ ਵਿੱਚ ਤੇ ਦਿਖਾਉਂਦੇ ਹਾਂ ਤੁਹਾਨੂੰ ਕਿ ਆਪਣੀਆਂ ਵੈਜੀਟੇਬਲਸ ਕਿੰਨੀਆਂ, ਉਹਦੀਆਂ ਵੇਲਾਂ ਕਿੰਨੀਆਂ ਵੱਧ ਗਈਆਂ ਵਾ। ਤੇ ਇਹ ਲੱਗ ਗਿਆ ਜੀ ਖੀਰੇ, ਖੀਰੇ ਲੱਗ ਗਏ ਆ। ਤੇ ਆਪਾਂ ਟਾਹਣੀਆਂ ਲਾਤੀਆਂ ਸੀ ਨਾਲ ਕਿ ਉਹਨਾਂ ਵੇਲਾਂ ਵੱਧ ਜਾਣ,
ਉਹ ਸਾਈਡ ਤੇ ਲਾਏ ਹੋਏ ਨਾ,
ਠੀਕ ਹੈ। ਤੇ ਇਹ ਹੈਗੀਆਂ ਜੀ ਜ਼ੁਕੀਨੀਆਂ, ਜ਼ੁਕੀਨੀਆਂ ਵੀ ਲੱਗ ਗਈਆਂ।
ਉਹ ਪਾਣੀ ਨਹੀਂ ਲੱਗਦਾ।
ਇਹ ਇਨਸਲਾਤਾ, ਇਹ ਫਲੀਆਂ ਹੁੰਦੀਆਂ ਜਿਹੜੀਆਂ। ਤੇ ਟਮਾਟਰ, ਇਹ ਆਪਣਾ ਲਸਣ ਲੱਗਾ ਹੋਇਆ ਵਾ, ਲਸਣ ਫਿਰ ਪੱਕਣ ਦੇ ਲਈ ਤਿਆਰ ਆ। ਐਂਡ ਇਹ ਇੱਥੇ ਇਨਸਲਾਤਾ ਬੋਲਦੇ ਆ, ਸਲਾਦ। ਸੋ ਉਹ ਲਾਏ ਹੋਏ ਆਪਣਾ। ਇਹ ਦੇਖੋ, ਆਪਾਂ ਲਾਈਆਂ ਸੀਗੀਆਂ ਸ਼ਿਮਲਾ ਮਿਰਚਾਂ, ਸ਼ਿਮਲਾ ਮਿਰਚਾਂ ਇਹ ਹੋ ਚੁੱਕੀਆਂ ਜੀ ਏਡੀਆਂ ਏਡੀਆਂ ਸ਼ਿਮਲਾ ਮਿਰਚਾਂ। ਇਹ ਗੋਭੀ ਦੇ ਲਈ ਆਪਾਂ ਲਾਈ ਆ ਪ੍ਰੋਟੈਕਸ਼ਨ, because ਇਹਨੂੰ ਨਾ ਖਾ ਜਾਂਦੀਆਂ ਸੀ ਚਿੜੀਆਂ, ਸੋ ਉਹਦੇ ਲਈ ਆਪਾਂ ਪ੍ਰੋਟੈਕਸ਼ਨ ਲਾਤੀ। ਇਹ ਹੋ ਗਿਆ ਆਪਣੇ ਮਟਰ, ਮਟਰ ਵੀ ਲੱਗੇ ਆ। ਸੋ ਥੋੜ੍ਹੇ ਜਿਹੇ ਮਟਰ ਤੋੜ ਲਏ ਆਪਾਂ ਸਬਜ਼ੀ ਲਈ। ਐਂਡ ਇਹ ਆਪਣੀਆਂ ਹੈਗੀਆਂ ਖੀਰਿਆਂ ਦੀਆਂ ਵੇਲਾਂ। ਖੀਰੇ ਦੇਖੋ ਕਿ ਇਹ ਵੀ ਲੱਗੇ ਹੋਏ ਆ, ਖੀਰੇ ਰੈਡੀ ਹੋ ਰਹੇ ਆ। ਐਂਡ ਇਹ ਹੈਗੇ ਜੀ ਆਪਣੇ ਚੁਕੰਦਰ, ਚੁਕੰਦਰ, ਚੁਕੰਦਰ ਵੀ ਹੌਲੀ ਹੌਲੀ ਵੱਡੇ ਹੋ ਰਹੇ ਆ। ਇਹ ਭਿੰਡੀਆਂ ਦੇ ਬੂਟੇ ਵੀ ਚੱਲ ਪਏ ਆ ਆਪਣੇ, ਭਿੰਡੀਆਂ ਵੀ ਲੱਗਣੀਆਂ ਸਟਾਰਟ ਹੋ ਗਈਆਂ, ਹੌਲੀ ਹੌਲੀ ਕਰਕੇ ਵੱਧ ਰਹੀਆਂ ਇਹ। ਇਹ ਹੋ ਗਿਆ ਆਪਣੇ ਬੈਂਗਣ, ਬੈਂਗਣ ਆਪਣੇ ਇੱਕ ਲੱਗਾ ਵਾ, ਦੇਖੋ ਫਲ ਤਾਂ ਲੱਗਾ ਹੋਇਆ ਬਟ ਹਜੇ ਫੁੱਲ ਲੱਗੇ ਹੋਏ ਆ ਬਟ ਹਜੇ ਬਣਿਆ ਨੀ ਫਲ।
ਐਵੇਂ ਉਹਦਾ ਲੱਗ ਗਿਆ ਥੋੜੇ ਬਹੁਤੇ।
ਐਂਡ ਇਹ ਆਪਣੇ ਹੈਗੇ ਜੀ ਟਮਾਟਰ, ਟਮਾਟਰ ਦੇਖੋ ਉਹਨਾਂ ਦਾ ਸਾਈਜ਼।
ਉਹ ਅਸਰ ਰਹਿ ਗਿਆ। ਆ ਦੇਖੋ, ਅੱਖ ਸੁੱਕੀ ਪਈ ਆ।
ਤੇ ਸਲਾਦ ਲੱਗਾ ਹੋਇਆ। ਇੱਥੇ ਆਪਾਂ ਲਾਇਆ ਸੀਗਾ ਧਨੀਆ, ਥੋੜ੍ਹਾ ਜਿਹਾ ਆਪਾਂ ਲਾਇਆ ਧਨੀਆ। ਧਨੀਏ ਦੇ ਨਾਲ ਆਪਾਂ ਲਾ ਲਈ ਪਾਲਕ ਤੇ ਮੇਥੀ। ਇੱਥੇ ਜੂਨ ਆ, ਬਟ ਫਿਰ ਵੀ ਇਹ ਵੈਦਰ ਠੀਕ ਕਰਕੇ ਸੋ ਇੱਥੇ ਸਭ ਕੁਝ ਹੋ ਰਿਹਾ ਵਾ। ਨਹੀਂ, ਇੰਡੀਆ ਦੇ ਵਿੱਚ ਜਿੱਦਾਂ ਵਿੰਟਰ ਦੇ ਵਿੱਚ ਹੁੰਦਾ ਵਾ, ਸੋ ਇੱਥੇ ਹੁਣ ਵੀ ਹੋ ਰਿਹਾ। ਸੋ ਇਹ ਹੈਗੀਆਂ ਜੀ ਆਪਣੀਆਂ ਮਿਰਚਾਂ।
ਵਿੱਚ ਮਾਰਿਆ ਲੈ।
ਮਿਰਚਾਂ ਦੇਖੋ, ਮਿਰਚਾਂ ਦੇਖੋ,
ਸਾਰਾ ਵਿੱਚ ਮਾਰਿਆ। ਅੰਨਾ ਕਰਨ।
ਇਹ ਮਿਰਚਾਂ ਐਡੀਆਂ ਐਡੀਆਂ ਵੱਡੀਆਂ ਨੇ ਇੱਥੇ।
ਤਾਂ ਠੀਕ ਆ।
ਸੋ
ਨਹੀਂ ਕਰਤਾ ਉਹਨੂੰ।
ਮੈਨੂੰ ਜ਼ੋਰ ਦੀ ਲੱਗੇ ਪਾਣੀ ਦਾ ਛਿੱਟਾ ਮਾਰ।
ਹੋਰ ਐ ਤਾਂ ਅੱਖ ਖਰਾਬ ਹੋ ਜੂਗੀ। ਖੁਰਦਰੀ ਨਾ ਐ ਮਾਰਿਆ ਤੇ ਮਾੜਾ ਜਿਹਾ ਉਹ ਲਾ ਦੀ ਹੁੰਦਾ ਸਾਰੀ ਉਂਗਲੀ ਥੋੜ੍ਹਾ ਮਾੜਾ ਐ ਖੂੰਜਾ ਬਣਾ ਦੇ ਐ, ਫਿਰ ਐ ਨਾ ਨਾ ਐ ਉਂਗਲੀ
ਇਹ ਹੈਗਾ ਜੀ ਆਪਣੇ ਕੱਦੂ ਦੀਆਂ ਵੇਲਾਂ, ਇਹ ਚੱਪਣ ਕੱਦੂ ਦੀਆਂ ਵੇਲਾਂ।
ਐ ਤਿੱਖਾ ਕਰ ਦੇ, ਐ ਨਾਲ ਕੱਟ ਦੇ। ਸਾਰੀ ਉਂਗਲੀ ਥੋੜ੍ਹਾ ਐ ਏਡੀ ਉਂਗਲੀ ਲਾ ਦੀ।
ਸੋ ਇਹ ਦੇਖੋ, ਚੱਪਣ ਕੱਦੂ ਵੀ ਲੱਗੇ ਹੋਏ ਆ। ਇਹਦੀ ਬਣਾਵਾਂਗੇ ਆਪਾਂ ਸਬਜ਼ੀ। ਚੱਪਣ ਕੱਦੂਆਂ ਦੀ ਸਬਜ਼ੀ ਆਪਣੀ ਬਣ ਜੂਗੀ, because ਫਿਰ ਵੀ ਲੱਗੀ ਹੋਈ ਆ। ਠੀਕ ਹੈ ਜੀ। ਤੇ ਗੋਭੀ ਤਾਂ ਹੈਗੀ ਆ, ਬਟ ਇਹਦਾ I think ਮੌਸਮ ਹੈ ਨਹੀਂ ਗਾ, ਬਟ ਫਿਰ ਵੀ ਆਪਾਂ ਲਾ ਲਈ ਤੇ ਦੇਖਦੇ ਹਾਂ ਇਹਨੂੰ ਫਲ ਲੱਗੂਗਾ ਜਾਂ ਨਹੀਂ ਲੱਗੂਗਾ। ਠੀਕ ਹੈ ਜੀ। ਸੋ ਇਹ ਸੀਗਾ ਜੀ ਅੱਜ ਦਾ ਬਲੌਗ। ਸੋ ਮਿਲਦੇ ਹਾਂ ਆਪਾਂ ਨੈਕਸਟ ਬਲੌਗ ਦੇ ਵਿੱਚ। Thank you, have a nice day.